ਕੱਲ੍ਹ ਦੀ ਨਾ ਇਹ ਬੜੀ ਖਬਰ ਸੋਸ਼ਲ ਮੀਡੀਆ 'ਤੇ ਚੱਲ ਰਹੀ ਹੈ, ਕੋਈ ਬਜ਼ੁਰਗ ਦੀ ਮੌਤ ਹੋਈ ਅਤੇ ਚਲੋ ਸੰਸਕਾਰ ਕੀਤਾ, ਸੰਸਕਾਰ ਕੀਤਾ ਕਿ ਨਾਲ ਕੋਈ ਮੰਜਾ ਬਿਸਤਰਾ ਜਾਂ ਕੋਈ ਉਹਦਾ ਕੋਈ ਕੱਪੜੇ ਹੋਣਗੇ, ਉਹ ਜਦੋਂ ਸਾੜੇ ਤੇ ਕਹਿੰਦੇ ਵਿੱਚੋਂ ਨੋਟ ਨਿਕਲੇ। ਹੁਣ ਮੈਂ ਤਾਂ ਇਹ ਸੋਚਦਾ ਵੀ ਬਜ਼ੁਰਗ ਦੀ ਮੌਤ ਤਾਂ ਹੁਣ ਭੁੱਲ ਹੀ ਗਈ ਹੋਣੀ, ਅਫਸੋਸ ਤਾਂ ਇਹੀ ਹੋਣਾ ਵੀ ਇੰਨੇ ਪੈਸੇ।
ਤੇ ਮੰਜਾ ਬਿਸਤਰਾ ਕਾਹਤੋਂ? ਨਹੀਂ ਨਹੀਂ ਮੈਨੂੰ ਦੱਸੋ, ਮੰਜਾ ਬਿਸਤਰਾ ਕੀ ਉਹਨੇ ਉੱਥੇ ਅਲਾਟਮੈਂਟ ਕਰਾਈ ਵੀ ਪਲਾਟ ਲਿਆ ਵੀ ਉੱਥੇ ਮੰਜੇ ਬਿਸਤਰੇ ਦੀ ਲੋੜ ਪੈਣੀ, ਰੱਖ ਲਓ ਯਾਰ, ਕਿੱਡੀ ਕੁ ਗੱਲ ਆ, ਬਾਪੂ ਦੀ ਨਿਸ਼ਾਨੀ ਰੱਖ ਲੈਂਦੇ ਤੇ ਨਾਲੇ ਕੋਈ ਲੱਖਾਂ ਰੁਪਈਆ ਬਚ ਜਾਂਦਾ।
ਜੀ। ਪਤਾ ਨਹੀਂ ਕੀ ਕਾਰਨ ਹੋਇਆ। ਜੀ। ਹੂੰ। ਬਿਲਕੁਲ ਬਿਲਕੁਲ।
ਹੂੰ ਵੀ ਗੱਲ ਇਹ ਆ ਕਿ ਜਿੱਥੇ ਇੰਨਾ ਚਿਰ ਬਾਪੂ ਰਿਹਾ ਉੱਥੇ ਬਿਸਤਰਾ ਰਹਿ ਜੂਗਾ ਤੇ ਕਿੱਡੀ ਗੱਲ, ਇੱਕ ਖੂੰਜੇ 'ਚ ਮੰਜਾ ਲਾ ਰੱਖੋ ਯਾਰ।
ਹੂੰ। ਆਹੋ, ਮੰਜਾ ਲਾ ਸਹੀ।
ਇਹ ਵਿਚਾਰਾਂ ਜੀਆਂ ਬਣੀਆਂ ਨੇ ਮੇਰੇ ਖਿਆਲ ਦੇ ਨਾਲ ਨਾ।
ਹੂੰ। ਪਰ ਚਲੋ ਕਈ ਵਾਰੀ ਫਿਰ ਭੁਗਤਣਾ ਵੀ ਪੈ ਜਾਂਦਾ ਨਾ, ਹੁਣ ਬੰਦੇ ਨੂੰ ਅਫਸੋਸ ਵੀ ਤੇ ਹੋਣਾ, ਇੱਕ ਗਦੈਲੇ ਪਿੱਛੇ ਵੇਖੋ ਤੁਸੀਂ ਤਿੰਨ ਲੱਖ ਰੁਪਈਆ ਗਿਆ।
ਆਹੋ ਵੀ ਤੁਸੀਂ ਹੱਥ ਮਾਰ ਕੇ ਦੇਖ ਲਓ ਹੁਣ ਗਾਂਹ ਤੋਂ, ਮਤਲਬ ਕਿ ਜਿਹੜੇ ਆਸੇ-ਪਾਸੇ ਵੀ ਬਜ਼ੁਰਗ ਚਲਾਣਾ ਕਰਨਗੇ ਨਾ, ਉਹਨਾਂ ਦੇ ਜੀਆਂ ਨੇ ਵੀ ਘੁੱਟ-ਘੁੱਟ ਕੇ ਵੇਖਣਾ ਕਿ ਸਰਾਣੇ 'ਚ ਕੁਝ ਰੱਖਿਆ ਤੇ ਨਹੀਂ।
ਹੂੰ। ਆਹੋ। ਹੂੰ ਹੂੰ।
ਇਹ ਦੇਖੋ ਸਰ, ਇਹ ਜਿਹੜੇ ਬਜ਼ੁਰਗ ਸਨ ਨਾ, ਵੱਡੇ ਹੋ ਕੇ ਮਰੇ ਨੇ, ਸ਼ਾਇਦ ਨੱਬੇ ਪਚਾਨਵੇਂ ਸਾਲ ਦੇ, ਦੀਨਾਨਗਰ ਵਾਲੀ ਸਾਈਡ ਗੁਰਦਾਸਪੁਰ।
ਸੱਚਮੁੱਚ। ਹੂੰ। ਜੀ। ਹੂੰ ਹੂੰ।
ਤੇ ਇਹਨਾਂ ਨੂੰ ਜਦੋਂ ਚਿਖਾ ਤੇ ਚਾੜਿਆ ਗਿਆ ਤੇ ਉਹ ਨਾਲ ਜਿਵੇਂ ਤੁਸੀਂ ਕਿਹਾ ਕਿ ਬਿਸਤਰਾ ਇਤਿਆਦਿਕ ਜੋ ਸੀਗਾ ਉਹ ਸਾੜ ਦਿੱਤਾ, ਤੇ ਉਹ ਕਿਤੇ ਅੱਗ ਲੱਗੀ ਆ ਨਾ ਤੇ ਵਿੱਚੋਂ ਖਿਸਕ ਕੇ ਇੱਕ ਨੋਟਾਂ ਦੀ ਜਿਹੜੀ ਉਹ ਦੱਥੀ ਆ ਨਾ, ਉਹ ਸਾਈਡ ਤੇ ਡਿੱਗ ਪਈ।
ਹੂੰ। ਜੀ। ਹੂੰ।
ਉਹਨਾਂ ਕਿਹਾ ਹੈ ਬਾਪੂ ਤੇ ਨੋਟ ਸੁੱਟਣ ਲੱਗ ਪਿਆ ਜਾਂਦਾ ਜਾਂਦਾ ਵੀ।
ਹੂੰ ਹੂੰ। ਬਾਪ ਰੇ। ਜੀ। ਹਾਂ।
ਉਹਨਾਂ ਨੇ ਆਖਿਆ ਵੀ ਕਮਾਲ ਹੋ ਗਈ ਆ।
ਹੂੰ।
ਫਿਰ ਲੋਕਾਂ ਨੇ ਸਮਝਿਆ ਹੋਊਗਾ, ਉਹ ਅੱਧ ਜਲੇ ਜੇ ਨੋਟ ਜਦੋਂ ਵੇਖੇ, ਉਹਨੇ ਬਾਪੂ ਤੇ ਨੋਟ ਲੈ ਗਿਆ ਜੇ ਨਾਲ, ਕਿਉਂਕਿ ਸ਼ਾਇਦ ਬਾਪੂ ਜੀ ਜੋ ਜਿਹੜੇ ਸੀਗੇ ਉਹ ਸ਼ਾਇਦ ਕਰਮਚਾਰੀ ਰਹੇ ਆ, ਖਾਤਾ ਖੂਤਾ ਚੱਲਦਾ ਹੋਏਗਾ।
ਹੂੰ। ਹਾਂ, ਗੁੱਸਾ ਖਾ ਗਿਆ ਬਾਪੂ ਹੈ। ਹੂੰ। ਜੀ।
ਉਹ ਫਿਰ ਪਰਿਵਾਰ ਨੂੰ ਤਾਂ ਝੋਰਾ ਲੱਗ ਗਿਆ ਵੀ ਯਾਰ ਇਹ ਵੇਖੀਏ ਤਾਂ ਸਹੀ ਬਾਪੂ ਕਿੰਨਾ ਲੈ ਗਿਆ ਨਾਲ।
ਲੋਕਾਂ ਦਾ ਮਜ਼ਾਕ ਵੀ ਬਣ ਗਿਆ, ਪੈਸੇ ਵੀ ਗਏ।
ਨਹੀਂ ਚਲੋ ਜਾਣਾ ਤਾਂ ਦੇਖੋ ਸੱਚ ਹੈ, ਬਾਪੂ ਉਮਰ ਭੋਗ ਕੇ ਗਿਆ, ਐਸੀ ਗੱਲ ਨਹੀਂ ਹੈ।
ਹੂੰ। ਜੀ ਜੀ ਜੀ। ਹੂੰ। ਤਾਂ ਹੀ ਚਲੋ ਆਪਾਂ ਗੱਲ ਉੱਦਾਂ ਕਰ ਰਹੇ ਹਾਂ, ਨਹੀਂ ਤੇ ਖੈਰ ਆਪਾਂ ਗੱਲ ਨਹੀਂ ਕਰਦੇ।
ਹਾਂ ਜੀ, ਆਪਾਂ ਅੱਧਾ ਗੱਲ ਕਰ ਰਹੇ ਹਾਂ, ਨਹੀਂ ਤਾਂ ਕਿਸੇ ਦੀ ਮੌਤ ਬਾਰੇ ਤਾਂ ਆਪਾਂ ਇੱਦਾਂ ਨਹੀਂ।
ਜੀ।
ਤੋ ਮਤਲਬ ਕਿ ਉਹਨਾਂ ਨੇ ਫਿਰ ਉਹ ਜਿਹੜੀ ਉਹ ਤੁਹਾਨੂੰ ਪਤਾ ਹੀ ਆ ਨਾ, ਉਹ ਨਿਕਲ ਆਉਂਦੀ ਅੱਜ ਕੱਲ੍ਹ ਡਿਟੇਲ
ਹੂੰ।
ਵੀ ਪੈਸਾ ਕਿੰਨਾ ਕੁ ਨਿਕਲਿਆ, ਤਾਂ ਫਿਰ ਪਤਾ ਲੱਗਿਆ ਕਿ ਬਾਪੂ ਤਿੰਨ ਲੱਖ ਰੁਪਈਆ ਕਢਾ ਕੇ ਤੇ ਉੱਥੇ ਰੱਖੀ ਬੈਠਾ ਸੀ ਕਿਤੇ।
ਓਹੋ। ਹੂੰ ਹੂੰ। ਜੀ।
ਅੱਛਾ, ਕਮਾਲ ਹੀ ਹੋ ਜਾਂਦਾ ਕਈ ਵਾਰ। ਇੱਧਰ ਨਾ ਹੁਸ਼ਿਆਰਪੁਰ ਬੰਨੀ ਨਾਕਾ ਲਾਇਆ ਕਿਤੇ ਪੁਲਿਸ ਨੇ, ਚੋ ਉਧਰ ਚੋਰ ਨੇ ਬੜੇ, ਸ਼ਾਇਦ ਤੁਸੀਂ ਗਏ ਹੋ ਕੰਢੀ ਏਰੀਏ 'ਚ।
ਹੂੰ। ਜੀ।
ਉਹ ਕਿਤੇ ਚੋਰ ਤੇ ਨਾਕਾ ਲਾਇਆ ਉਹਨਾਂ ਨੇ, ਤੇ ਇੱਕ ਊਂ ਹੀ ਬੰਦਾ ਤੁਰਿਆ ਆਵੇ ਰਾਤ ਨੂੰ, ਮਤਲਬ ਕਿ ਪੂਰਾ ਉਹ ਜਿੱਦਾਂ ਭਿੱਖ ਮੰਗਾ।
ਹੂੰ। ਜੀ।
ਸਰ ਉਹਨੂੰ ਰੋਕਿਆ, ਕਿਉਂਕਿ ਉਹ ਏਰੀਆ ਤੁਹਾਨੂੰ ਪਤਾ ਕੰਢੀ ਏਰੀਆ ਇੱਦਾਂ ਦਾ ਬਣ ਜਾਂਦਾ।
ਜੀ। ਹੂੰ ਹੂੰ।
ਪੁਲਿਸ ਨੇ ਜਦੋਂ ਰੋਕਿਆ ਤੇ ਉਹਦੇ ਥੈਲੇ ਨੂੰ ਫੋਲਿਆ ਗਿਆ।
ਹੂੰ।
ਸਰ, ਉਹਦੇ ਚ ਨੋਟ ਹੀ ਨੋਟ।
ਅੱਛਾ, ਰਾਤ ਨੂੰ ਤੁਰਿਆ ਜਾਂਦਾ ਤੇ ਭਿੱਖ ਮੰਗਾ ਲੋਕ ਕਹਿ ਸਕਦੇ ਆਪਾਂ ਉਹਨੂੰ, ਭਿੱਖ ਮੰਗਾ ਤਾਂ ਕਹਿ ਨਹੀਂ ਸਕਦੇ ਨਾ ਜਿਹਦੇ ਕੋਲ ਇੰਨੇ ਨੋਟ ਹੈ।
ਭਿਖਾਰੀ ਸੀਗਾ, ਭਿਖਾਰੀ, ਉਹ ਭਿਖਾਰੀ ਸਰ, ਉਹਦੇ ਕੋਲ ਐਡਾ ਬੈਗ ਤੇ ਨੋਟਾਂ ਨਾਲ ਭਰਿਆ।
ਹੂੰ।
ਉਹਨੇ ਆਖਿਆ, ਤੇਰਾ ਭਲਾ ਹੋ ਜੇ, ਇੰਨੇ ਪੈਸੇ ਕਿੱਥੋਂ ਚੱਕੀ ਫਿਰਦਾ ਤੂੰ?
ਜੀ।
ਉਹਨੇ ਜੀ ਮੇਰੇ ਆ। ਉਹਨੇ ਆਖਿਆ, ਤੂੰ ਤੇਰੀ ਕਿਹੜੀ ਬੱਸ ਚੱਲਦੀ ਹੈ ਬਈ?
ਹੂੰ। ਹੂੰ।
ਉਹਨੇ ਜੀ ਮੈਂ ਭੀਖ ਮੰਗ ਕੇ ਕਮਾਏ ਨੇ।
ਜੀ, ਮੈਂ ਉਹਦੇ ਕਾਰੋਬਾਰ ਚ ਕਮਾਏ ਹੈ।
ਉਹ ਕਹਿੰਦੇ ਵੀ ਐ ਨਹੀਂ ਛੱਡਣਾ ਤੈਨੂੰ ਭਰਾਵਾ।
ਹੂੰ।
ਉਹ ਥਾਣੇ ਲੈ ਗਏ ਆ। ਹੁਣ ਉਹਦਾ ਪਿਛਲਾ ਬੈਕਗ੍ਰਾਉਂਡ ਸਾਰਾ ਚੈੱਕ ਕੀਤਾ ਜਾ ਰਿਹਾ ਤੇ ਪਰਿਵਾਰ ਨੂੰ ਬੁਲਾਇਆ ਜਾ ਰਿਹਾ, ਸ਼ਾਇਦ ਜੰਮੂ ਵਾਲੀ ਸਾਈਡ ਦਾ ਹੈ, ਕਿ ਆਓ ਬਾਈ ਤਸਦੀਕ ਕਰੋ, ਵਾਕਿਆ ਭਿਖਾਰੀ ਆ।
ਜੀ। ਆਹੋ।
ਉਹ ਕੋਲ ਬੈਠਾ ਕਹੀ ਜਾਂਦਾ ਮੇਰੀ ਕਮਾਈ ਆ ਯਾਰ, ਮੈਨੂੰ ਤੁਸੀਂ ਚੰਗਾ ਰਗੜਿਆ ਜੇ, ਮੇਰੇ ਪੈਸੇ ਵੀ ਰੱਖ ਲਏ, ਮੈਨੂੰ ਵੀ ਮੇਰੀ ਦਿਹਾੜੀ ਵੀ ਮਾਰਨ ਡਏ ਜੇ।
ਹੂੰ। ਮਿਹਨਤ ਦੀ ਕਮਾਈ ਮੇਰੀ।
ਸੋ ਕਈ ਵਾਰ ਇਸ ਤਰ੍ਹਾਂ ਦੇ ਮਤਲਬ ਕਿ ਹਾਦਸੇ ਹੁੰਦੇ ਆ।
ਜੀ।
ਉਹ ਇੱਕ ਮੁੰਬਈ 'ਚ ਨਹੀਂ ਇੱਕ ਕਰੋੜਪਤੀ
ਹੂੰ। ਉਹ ਤੇ ਹਾਂ ਬਿਲਕੁਲ, ਬਹੁਤ ਮਸ਼ਹੂਰ ਬੰਦਾ ਉਹ ਕਰੋੜਪਤੀ ਭਿਖਾਰੀ।
ਮਸ਼ਹੂਰ ਭਿਖਾਰੀ ਵੀ, ਮਤਲਬ ਕਿ ਇਸ ਤਰ੍ਹਾਂ ਦੀ ਇੰਡੀਆ 'ਚ ਹੋ ਜਾਂਦੇ ਹਾਦਸੇ ਜੀ। ਇੱਥੇ ਇੱਕ ਕਮੈਂਟ 'ਚ ਵੀ ਕੋਈ ਕਹਿ ਰਿਹਾ ਸੀਗਾ ਕਿ ਸਾਡੀ ਨਾਨੀ ਵੇਲੇ ਵੀ ਕੁਝ ਇਸ ਤਰ੍ਹਾਂ ਦਾ ਹੋਇਆ ਸੀਗਾ।
ਹੂੰ। ਹੂੰ।
ਤੋ ਇਹ ਚੀਜ਼ਾਂ ਨੇ ਸਭ।
ਚਲੋ ਦਾਦੀਆਂ ਨਾਨੀਆਂ ਰੱਖਦੀਆਂ ਤੇ ਹੈ ਭਾਈ ਕੋਝੇ ਵਾਲਾ, ਪਰ ਐ ਤਿੰਨ ਤਿੰਨ ਲੱਖ ਰੁਪਇਆ ਕਈ ਵਾਰੀ ਇਹ ਜ਼ਿਆਦਾ ਹੈਰਾਨ ਕਰਦਾ ਹੈ।
ਬਿਲਕੁਲ ਜੀ ਬਿਲਕੁਲ, ਨੁਕਸਾਨਿਆ ਗਿਆ ਤਿੰਨ ਲੱਖ ਰੁਪਏ।
ਜੀ ਜੀ ਜੀ। ਖੈਰ ਭਾਈ ਚਲੋ ਮਾੜਾ ਜਿਹਾ ਧਿਆਨ ਰੱਖਿਆ ਕਰੋ, ਇੰਨੇ ਬਹਾਨੇ ਚਲੋ ਬਜ਼ੁਰਗਾਂ ਦੀ ਫਰੋਲਾ ਫਰੋਲੀ ਤੇ ਸਾਂਭ ਸੰਭਾਲ ਸ਼ੁਰੂ ਹੋ ਜੇ, ਚਲੋ ਇਹ ਵੀ ਜ਼ਰੂਰੀ ਹੈ। ਬਿਲਕੁਲ ਜੀ। ਈਗਲ ਆਈ ਆਪਾਂ ਇਸ ਉੱਤੇ ਗੱਲ ਕਰ ਚੁੱਕੇ ਹਾਂ ਜੀ, ਰਜੌਰੀ ਵਾਲੀ ਗੱਲ ਆਪਾਂ ਪਹਿਲਾਂ ਕਰ ਚੁੱਕੇ ਹਾਂ, ਤੁਸੀਂ ਪ੍ਰੋਗਰਾਮ ਨੂੰ ਦੁਬਾਰਾ ਦੇਖ ਸਕਦੇ ਹੋ।
ਹਾਂਜੀ ਕਰ ਚੀਨ ਦੇ ਨਿਊ ਜਿਹੜਾ ਉਹ ਕਹਿ ਰਹੇ ਨੇ A I ਹਨਾ, Deepseek ਹੈ ਸ਼ਾਇਦ ਉਹ ਸਰ, ਨਿਊ ਨਹੀਂ ਹੈ, Deepseek ਹੈ ਉਹ।
ਜੀ।
ਉਹਨਾਂ ਨੇ ਤੇ ਕੱਲ ਇਹਨਾਂ ਦਾ ਸ਼ਾਇਦ ਅਮਰੀਕਾ ਦਾ ਸ਼ੇਅਰ ਬਾਜ਼ਾਰ ਹੀ ਤਿੰਨ ਪਰਸੈਂਟ ਡਿੱਗਤਾ ਜੀ।
ਡੇਗਤਾ ਬਿਲਕੁਲ।
ਤਿੰਨ ਪਰਸੈਂਟ ਸ਼ੇਅਰ ਬਾਜ਼ਾਰ ਡਿੱਗਣ ਦਾ ਮਤਲਬ ਤੁਸੀਂ ਸੋਚ ਲਓ ਕਿ ਕਿੰਨਾ ਇਨਵੈਸਟਰਸ ਦਾ ਘਾਟਾ ਹੋਏਗਾ।
ਹੂੰ। ਉਹ ਵੀ ਅਮਰੀਕਾ ਦਾ।
ਨੌ ਲੱਖ ਕਰੋੜ ਤੇ ਕੱਲ ਆਪਣੇ ਇੱਥੇ ਡੁੱਬਿਆ ਜੀ।
ਜੀ। ਹੂੰ।
ਆਪਣੇ ਲੋਕ ਇਹੋ ਜਿਹੀਆਂ ਖਬਰਾਂ ਸੁਣਦੇ ਕਰਦੇ ਹੀ ਨਹੀਂ ਹੈ।
ਸੁਣਦੇ ਕਰਦੇ ਨੇ ਬਿਲਕੁਲ।
ਮਤਲਬ ਉਹਦੇ ਵਿੱਚ ਕੀ ਹੈ ਸਰ ਕਿ ਚਾਈਨਾ ਨੇ ਇੱਕ ਤਰ੍ਹਾਂ ਨਾਲ ਇਹਨਾਂ ਨੂੰ ਚੈਲੰਜ ਪੇਸ਼ ਕਰ ਦਿੱਤਾ ਕਿ ਜਿਹੜਾ ਆਹ ਬਣਾਇਆ ਸੀਗਾ ਅੱਗੇ ਇਹਨਾਂ ਨੇ ਚੈਟ, ਉਹ ਕੀ A I ਵਾਲਾ, ਓਪਨ A I ਕੁਛ ਐਸਾ ਨਾਮ ਸੀਗਾ, ਚੈਟ ਬੋਟ ਕੁਛ ਇਸ ਤਰ੍ਹਾਂ ਦੇ ਬਣਾਏ ਹੋਏ ਨੇ ਨਾ A I ਇਹਨਾਂ ਨੇ ਆਪਣਾ, ਮਾਈਕਰੋਸਾਫਟ ਵਗੈਰਾ ਜਿਹੜੇ ਇਦਾਂ ਦੇ ਹੈਗੇ, ਜਿਹਦੇ ਜਿਹਦੇ ਜੈਮਨੀ ਬਣਾਇਆ ਮੈਨੂੰ ਲੱਗਦਾ ਗੂਗਲ ਵਾਲਿਆਂ ਨੇ, ਠੀਕ ਹੈ ਨਾ ਜੀ।
ਹੂੰ। ਜੀ, ਚੈਟ ਬੋਰਡ ਜਾਂ ਚੈਟ। ਜੀ। ਹੂੰ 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 ਹੂੰ। ਜੀ।
ਤਾਂ ਉਹ ਕੀ ਆ ਕਿ ਉਹਨਾਂ ਨੇ ਤੇ ਸਰ ਘੱਟ ਲਾਗਤ ਦੇ ਵਿੱਚ ਹੀ ਤੇ ਥੋੜੇ ਜਿਹੇ ਦਿਨਾਂ 'ਚ ਉਹ ਕੰਪਨੀ ਦਾ ਸਟਾਰਟਅਪ ਹੋਇਆ, ਵੇਖ ਲਓ ਸ਼ਾਇਦ ਕੁਝ ਮਹੀਨਿਆਂ ਦੇ ਅੰਦਰ ਅੰਦਰ ਹੀ ਉਹਨਾਂ ਨੇ ਇਹੋ ਜਿਹੀ ਜ਼ਬਰਦਸਤ ਉਹ ਬਣਾਈ ਆ ਜਿਹੜੀ ਬਲਾ ਕਹਿ ਲਓ A I ਵਾਲੀ, ਉਹ ਇਹਨਾਂ ਦੇ ਨਾਲੋਂ ਜ਼ਿਆਦਾ ਸਟੀਕ ਤੇ ਸਸਤੀ ਆ।
ਹੂੰ। ਕਿਆ ਬਾਤ।
ਮਤਲਬ ਕਿ ਅਮਰੀਕਾ ਦੇ ਗਲਬੇ ਨੂੰ ਸਿੱਧੇ ਤੌਰ ਤੇ ਇਹ ਚੈਲੰਜ ਮੰਨਿਆ ਗਿਆ ਕਿ ਜਿਸ ਖੇਤਰ ਦੇ ਵਿੱਚ, ਮਤਲਬ ਕਿ I T ਲਾ ਲਓ ਜਾਂ A I ਲਾ ਲਓ, ਕਿ ਜਿਸ ਖੇਤਰ ਦੇ ਵਿੱਚ ਅਮਰੀਕਾ ਦੀ ਕੋਈ ਬਾਂਹ ਨਹੀਂ ਸੀ ਫੜਦਾ, ਉਹ ਅਗਲਿਆਂ ਨੇ ਉਹ ਆਕੜ ਭੰਨਤੀ ਆ।
ਹੂੰ। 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 ਹੂੰ, ਇਹ ਟੱਕਰਦੇ ਖੜੇ ਆ। ਹੂੰ।
ਤਾਂ ਮਤਲਬ ਕਿ ਇਹੀ ਕਾਰਨ ਹੈ ਤਾਂ ਚਰਚਾ ਹੈ ਸਰ। ਮੈਂ ਇਹਨੂੰ ਜੇ ਸਾਦੇ ਢੰਗ 'ਚ ਸਮਝਾਉਣ 'ਚ ਕਾਮਯਾਬ ਹੋਵਾਂ ਕਿ ਇੱਕ ਤਾਂ ਉਹ ਇਹਨਾਂ ਦੇ ਮੁਕਾਬਲੇ ਸਸਤੀ ਹੈ, ਵੀ ਜੇ ਤੁਸੀਂ ਪੇਡ ਲਓਗੇ ਤੇ ਉਹ ਚੈਟ ਜੀਪੀਟੀ, ਹਾਂਜੀ ਚਲੋ ਜੋ ਵੀ ਹੈ, ਮੈਨੂੰ ਨਾਂ ਨਹੀਂ ਇੰਨੇ ਆਉਂਦੇ ਪਰ ਮੈਂ ਚੀਜ਼ਾਂ ਨੂੰ ਸਮਝ ਲੈਣਾ, ਮੈਂ ਤਾਂ ਕਦੇ ਇਸਤੇਮਾਲ ਨਹੀਂ ਕੀਤੀ, ਠੀਕ ਹੈ ਨਾ ਜੀ।
ਜੀ ਜੀ। ਬਿਲਕੁਲ। ਹੂੰ। ਜੀ ਜੀ। ਪਰ ਉਹ ਚਾਹੇ ਇਹਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਨੇ ਚਲੋ ਸਾਰੀਆਂ।
ਹੈ ਏ ਆਈ ਆ, ਏ ਆਈ ਕੀ ਆ ਕਿ ਬਸ ਉਹ ਉਹੋ ਜਿਹਾ ਡਾਟਾਬੇਸ ਹੈ ਉਹਨਾਂ ਦੇ ਕੋਲ, ਬਈ ਤੁਸੀਂ ਕਹਿ ਦਿਓ ਮੈਂ ਮੈਨੂੰ ਇੱਕ ਮੁਹੱਬਤ ਵਾਲਾ ਗਾਣਾ ਲਿਖ ਕੇ ਦੇ ਕਰਮਾਂ ਵਾਲੀਏ, ਤੇ ਉਹਨੇ ਲਿਖ ਦੇਣਾ ਜੀ, ਹੈ ਨਾ ਜੀ।
ਹੂੰ। ਬਿਲਕੁਲ। ਹੂੰ, ਲਿਖ ਦੇਣਾ ਮਿੰਟਾਂ ਸਕਿੰਟਾਂ 'ਚ ਟਾਈਪ ਕਰਿਆ ਕਰਾਇਆ ਚੱਕੋ।
ਹਾਂ ਤੁਸੀਂ ਪੁੱਛ ਲਓ ਜੀ ਤੁਹਾਡਾ ਪਿੰਡ ਕਿੱਥੇ ਜੇ, ਤੇ ਉਹਨੇ ਦੱਸ ਦੇਣਾ ਕਰਮਾਂ ਵਾਲੀ ਨੇ, ਉਹਨੇ ਕੋਈ ਜਵਾਬ ਹੀ ਨਹੀਂ ਦੇਣਾ ਤੁਹਾਨੂੰ।
ਹੂੰ। ਜੀ ਜੀ।
ਉਹਨੇ ਭਾਵੇਂ ਖੁਦਕੁਸ਼ੀ ਦਾ ਪੁੱਛ ਲਓ ਵੀ ਕਿਵੇਂ ਕਰਾਂ ਮੈਂ, ਉਹ ਵੀ ਦੱਸਣ ਲੱਗ ਜਾਏਗੀ।
ਤੇ ਉਹ ਵੀ ਦੱਸ
ਸੋ ਪੁੱਛੇ ਇਹ ਗੱਲ ਕੰਮ ਕਰਨਾ ਨਹੀਂ ਹੈ, ਤਾਂ ਕਹਿਣ ਦਾ ਮਤਲਬ ਪੁੱਠੇ ਸਿੱਧੇ ਸਵਾਲ ਨਹੀਂ ਕਰਨੇ ਉਹਨੂੰ ਬੀਬੀ ਨੂੰ, ਤੇ ਤੇ ਉਹਨਾਂ ਜਾ, ਜਾ ਡੁੱਬ ਮਰਾ ਪਰ ਦਿਮਾਗ ਖਾਧਾ ਹੀ ਕਿਤੇ ਐ ਨਾ ਕਹਿਣ ਲੱਗ ਜੇ।
ਜੀ। ਆਹੋ, ਗੁੱਸਾ ਵੀ ਕਰ ਜਾਂਦੀ ਉਹ।
ਤਾਂ ਕਹਿਣ ਦਾ ਮਤਲਬ ਹੈ ਕਿ ਸਿੱਧੇ ਤੌਰ ਤੇ ਆਪਾਂ ਇਹਨੂੰ ਸਮਝ ਸਕਦੇ ਹਾਂ ਕਿ ਉਹਨਾਂ ਨੇ ਘੱਟ ਸਮੇਂ 'ਚ ਇਹਨਾਂ ਦੇ ਨਾਲੋਂ ਪੁਖਤਾ ਤੇ ਜਿਵੇਂ ਆਪਾਂ ਪੇਡ ਸਰਵਿਸ ਲੈਂਦੇ ਆ, ਨਿਹਾਇਤ ਹੀ ਸਸਤੀ ਦਰ ਵਾਲਾ ਜਿਹੜਾ ਉਹ ਬਣਾ ਦਿੱਤਾ ਜੀ।
ਜੀ। ਹੂੰ। ਜੀ। ਹੂੰ। ਬਿਲਕੁਲ। ਆ ਮਿੱਤਰ ਇੱਕ ਦੱਸ ਰਹੇ ਕਿ ਵੀਹ ਤੋਂ ਪੰਜਾਹ ਗੁਣਾ, ਜਗਦੀਪ ਸਿੰਘ ਜੀ ਦੱਸ ਰਹੇ ਕਿ ਸਸਤਾ ਹੈ ਉਹ।
ਹਾਂ DeepSeek, ਹਾਂਜੀ ਹਾਂਜੀ, ਆ ਆ ਉਹ ਚੀਜ਼ ਇਹਦੇ ਕਰਕੇ ਦੁਨੀਆ ਭਰ 'ਚ ਚਰਚੇ, ਕਿਉਂਕਿ ਆਪਾਂ ਇਹਨਾਂ ਚੀਜ਼ਾਂ ਦੇ ਮਾਹਰ ਨਹੀਂ ਹੈਗੇ ਨਾ।
ਹੂੰ। ਜੀ ਜੀ। ਹੂੰ। ਬਿਲਕੁਲ।
ਆਪਣਾ ਕਹਿ ਲਓ ਕਿ ਵਿਸ਼ਾ ਮੁਹਾਰਤ ਦਾ ਜਿਹੜਾ ਕੋ ਕਹਿ ਲਓ ਕਿ ਸੀਮਤ ਜਿਹਾ ਦਾਇਰਾ ਹੁੰਦਾ, ਠੀਕ ਹੈ ਸਾਹਿਬ, ਤੇ ਇਹ ਤੇ ਮਾਹਰ ਹੁੰਦੇ ਆ
ਜੀ। ਵੈਸੇ ਵੀ ਆਪਣਾ ਕਹਿ ਲਓ ਕਿ ਆਪਣੇ ਹਿੰਦੁਸਤਾਨ ਦੇ ਵਿੱਚ ਵੀ ਥੋੜ੍ਹੀ ਪਿਰਤੀ ਹੈ ਕਿ ਆਪਾਂ ਥੋੜ੍ਹਾ ਜਿਹਾ ਮਗਰ ਨੂੰ ਸੋਚਦੇ ਹਾਂ, ਉਹ ਬਈ ਮੁਲਕ ਥੋੜ੍ਹਾ ਜਿਹਾ ਅੱਗੇ ਹੀ ਹੈ, ਜੋ ਕੁਛ ਕ੍ਰੀਏਟ ਕਰ ਲੈਂਦੇ ਆ, ਆਪਾਂ ਜੇ ਉਹਦੇ ਬਾਰੇ ਸੋਚਿਆ ਹੀ ਨਹੀਂ ਹੁੰਦਾ, ਸੁਣਿਆ ਹੀ ਨਹੀਂ ਹੁੰਦਾ।
ਜੀ। ਜੀ ਜੀ।
ਤੇ ਉਹ ਬਣਾ ਕੱਲ੍ਹ ਦੀ ਨਾ ਇਹ ਬੜੀ ਖਬਰ ਸੋਸ਼ਲ ਮੀਡੀਆ 'ਤੇ ਚੱਲ ਰਹੀ ਹੈ, ਕੋਈ ਬਜ਼ੁਰਗ ਦੀ ਮੌਤ ਹੋਈ ਅਤੇ ਚਲੋ ਸੰਸਕਾਰ ਕੀਤਾ, ਸੰਸਕਾਰ ਕੀਤਾ ਕਿ ਨਾਲ ਕੋਈ ਮੰਜਾ ਬਿਸਤਰਾ ਜਾਂ ਕੋਈ ਉਹਦਾ ਕੋਈ ਕੱਪੜੇ ਹੋਣਗੇ, ਉਹ ਜਦੋਂ ਸਾੜੇ 'ਤੇ ਕਹਿੰਦੇ ਵਿੱਚੋਂ ਨੋਟ ਨਿਕਲੇ। ਹੁਣ ਮੈਂ ਤਾਂ ਇਹ ਸੋਚਦਾ ਵੀ ਬਜ਼ੁਰਗ ਦੀ ਮੌਤ ਤਾਂ ਹੁਣ ਭੁੱਲ ਹੀ ਗਈ ਹੋਣੀ, ਅਫਸੋਸ ਤਾਂ ਇਹੀ ਹੋਣਾ ਵੀ ਇੰਨੇ ਪੈਸੇ।
ਤੇ ਮੰਜਾ ਬਿਸਤਰਾ ਕਾਹਤੋਂ ਨਹੀਂ, ਨਹੀਂ ਮੈਨੂੰ ਦੱਸੋ ਮੰਜਾ ਬਿਸਤਰਾ ਕੀ ਉਹਨੇ ਉੱਥੇ ਅਲਾਟਮੈਂਟ ਕਰਾਈ ਵੀ ਪਲਾਟ ਲਿਆ ਵੀ ਉੱਥੇ ਮੰਜੇ ਬਿਸਤਰੇ ਦੀ ਲੋੜ ਪੈਣੀ, ਰੱਖ ਲਓ ਯਾਰ, ਕਿੱਡੀ ਕੁ ਗੱਲ ਆ, ਬਾਪੂ ਦੀ ਨਿਸ਼ਾਨੀ ਰੱਖ ਲੈਂਦੇ ਤੇ ਨਾਲੇ ਕੋਈ ਲੱਖਾਂ ਰੁਪਈਆ ਬਚ ਜਾਂਦਾ।
ਜੀ। ਪਤਾ ਨਹੀਂ ਕੀ ਕਾਰਨ ਹੈ। ਜੀ। ਹੂੰ। ਬਿਲਕੁਲ ਬਿਲਕੁਲ।
ਹੂੰ।